ਮਨ ਵਿੱਚ ਲਾਲਚ ਸੀ, ਪਹਿਲਾਂ ਮੈਂ ਮੋਹਰਾਂ ਚੱਕਾਂ, ਬਾਕੀ ਦਾ ਕੰਮ ਫੇਰ ਕਰਾਂਗੇ, ਕਿਤੇ ਇਹ ਵੀ ਨਾਲ ਹੀ ਨਾ ਲੈ ਜਾਣ ਸਿਪਾਹੀ। ਪਹਿਲਾਂ ਮੋਹਰਾਂ ਚੱਕੀਆਂ ਰਾਤ ਨੂੰ, ਤੇ ਮਾਤਾ ਜੀ ਨੇ ਜਿਸ ਵੇਲੇ ਇਹ ਘਰ ਲੈ ਕੇ ਗਿਆ, ਕਹਿਣ ਲੱਗੇ ਬੇਈਮਾਨੀ ਸੀ ਮਨ ਦੇ ਵਿੱਚ, ਕਹਿਣ ਲੱਗੇ ਵੀ ਪ੍ਰਸ਼ਾਦਾ ਤਿਆਰ ਕੀਤਾ ਨਾ ਜਿਹੜਾ ਘਰ, ਜਾਂ ਐਂ ਕਹਿ ਲਓ ਵੀ ਜਿਹੜਾ ਪ੍ਰਸ਼ਾਦਾ ਗੰਗੂ ਲਿਆਇਆ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਛਕਣ ਵਾਸਤੇ, ਕਹਿਣ ਲੱਗੇ ਬੇਈਮਾਨੀ ਸੀ ਮਨ ਵਿੱਚ, ਲਾਲਚ ਸੀ ਮਨ ਵਿੱਚ। ਤੇ ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿਣ ਲੱਗੇ ਗੰਗੂ ਇਹੋ ਜਿਹਾ ਪ੍ਰਸ਼ਾਦਾ ਘਰ ਲੈ ਕੇ ਆਇਆ ਸੀ। ਬਾਬਾ ਫਤਿਹ ਸਿੰਘ ਜੀ ਕਹਿ ਰਹੇ ਨੇ, ਕਹਿਣ ਲੱਗੇ ਵੋ ਐਸੀ ਘਰ ਰੋਟੀ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਕਹਿਣ ਲੱਗੇ ਸਾਡੇ ਕਾਂ ਕੁੱਤੇ ਵੀ ਮਾਂ ਜੀ ਇਹੋ ਜਿਹੀ ਰੋਟੀ ਨਹੀਂ ਸੀ ਖਾਂਦੇ ਜਿਹੜੇ ਗੰਗੂ ਲੈ ਕੇ ਆਇਆ।